ਉਹਨਾਂ ਦਾ ਹੀ ਸਾਰਾ ਕੁਝ ਉਹਨਾਂ ਵਾਸਤੇ ਕਰ ਰਹੀ ਆ। ਉਹਨਾਂ ਨੂੰ ਨਾ ਕਿਸਾਨਾਂ ਦੀ ਸਿਹਤ ਦੀ ਚਿੰਤਾ, ਨਾ ਹੀ ਸਰਕਾਰ ਦੇ ਡੱਲੇਵਾਲ ਸਾਹਿਬ ਨਾ ਉਹਦੀ ਚਿੰਤਾ।
ਮਜ਼ਦੂਰ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨ ਮਜ਼ਦੂਰ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਡੱਲੇਵਾਲ ਸਾਹਿਬ, ਤੁਹਾਡੀ ਸੋਚ ਤੇ ਭਾਰਤੀ ਕਿਸਾਨ ਯੂਨੀਅਨ ਬਹਿਰਾਮਕੇ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਚਾਰ ਸੌ ਵੀਹ, ਹੇਰਾ ਫੇਰੀ। ਕਿਸਾਨ ਮਜ਼ਦੂਰ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਜਿਹੜੇ ਰੱਖੇ ਨੇ ਡਬਲੂ ਮੋਗਾ ਤੇ ਅਜੀਤਵਾਲ, ਪਰ ਹੁਣੇ ਰਿਪੋਰਟ ਮਿਲੀ ਹੈ ਕਿ ਲੋਕ ਆਪ ਆ ਰਹੇ ਵੀ ਟ੍ਰੇਨ ਤੇ ਆ ਰਹੇ। ਪਹਿਲੇ ਵੀ ਕਾਫੀ ਕਿਸਾਨ ਜਿਹੜੇ ਉਹ ਟ੍ਰੇਨ ਦੇ ਉੱਤੇ ਆ ਗਏ ਆ। ਇੱਥੇ ਵੀ ਹਰ ਹਾਲ ਵਿੱਚ ਇੱਥੇ ਆ ਜਾਓ, ਇੱਥੇ ਸਾਥੀਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੀ ਸਾਰੇ ਕਿਸਾਨ ਭਰਾਵਾਂ ਦੇ ਚਰਨਾਂ ਵਿੱਚ ਹੱਥ ਜੋੜ ਕੇ ਬੇਨਤੀ ਆ, ਕਿਸਾਨ ਮੇਰੇ ਵੀਰ ਆਏ ਆ, ਖੜੇ ਆ, ਉਹ ਵੀ ਆਪਦਾ ਇੱਧਰ ਆਪਣੇ ਮੈਟਾਂ ਦੀ ਵਿਛਾਈ ਕੀਤੀ ਹੋਈ ਆ। ਆਪ ਵਿਚਾਰ ਸੁਣਨੇ ਆ, ਉਹ ਆਪਾਂ ਸ਼ੁਰੂ ਕਰ ਸਕੀਏ।
ਸਾਰੇ ਜਾਣੇ, ਸਾਰੇ ਜਾਣੇ ਮੇਰੇ ਵੀਰ ਜਿਹੜੇ ਆ, ਆ ਮਗਰ ਜਿੰਨੇ ਵੀ ਹੈਗੇ ਆ, ਇਹ ਸਾਰੇ ਅੱਗੇ ਆ ਜਾਣ ਇੱਧਰ।
ਮੈਂ ਅਵਤਾਰ ਸਿੰਘ ਧਰਮ ਸਿੰਘ, ਜ਼ਿਲ੍ਹਾ ਪ੍ਰੈਸ ਸਕੱਤਰ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਮੋਗਾ। ਅੱਜ ਦਾ ਧਰਨਾ ਹੀ ਜਿਹੜਾ ਮੇਨ ਮੰਗਾਂ, ਜਿਹੜਾ ਕਿ ਹਰਿਆਣੇ ਦੇ ਬਾਰਡਰਾਂ ਉੱਤੇ ਚੱਲ ਰਿਹਾ ਦੇਸ਼ ਵਿਆਪੀ ਅੰਦੋਲਨ, ਜਿਹੜੀਆਂ ਕਿ ਬਾਰਾਂ ਮੰਗਾਂ, ਕਿਸਾਨਾਂ ਮਜ਼ਦੂਰਾਂ ਦਾ ਸਮੁੱਚਾ ਕਰਜ਼ਾ ਖਤਮ ਕੀਤਾ ਜਾਵੇ, ਨਰੇਗਾ ਸਕੀਮ ਤਹਿਤ ਦੋ ਸੌ ਦਿਨ ਕੰਮ ਦਿੱਤਾ ਜਾਵੇ। ਦੂਜੀ ਜਿਹੜੀ ਮੇਨ ਗੱਲ ਆ, ਅੱਜ ਦਾ ਧਰਨਾ ਵੀ ਜਿਹੜਾ ਕੇਂਦਰ ਸਰਕਾਰ ਨੇ ਕਿਹਾ ਸੀ ਕਿ ਪੈਦਲ ਕਿਸਾਨ ਆ ਜਾਣ ਹਰਿਆਣੇ ਦੇ ਬਾਰਡਰਾਂ ਦੇ ਉੱਤੇ, ਜਦੋਂ ਕਿ ਤੀਜਾ ਜਥਾ ਵੀ ਪੈਦਲ ਦਿੱਲੀ ਨੂੰ ਕੂਚ ਕਰਨ ਲੱਗਾ ਤੇ ਹਰਿਆਣਾ ਪੁਲਿਸ ਤੇ ਸੀਆਰਪੀਐਫ ਦੇ ਜਵਾਨਾਂ ਨੇ ਕੇਂਦਰ ਸਰਕਾਰ ਦੀ ਸ਼ਹਿ ਤੇ ਅੱਥਰੂ ਗੈਸ ਦੇ ਗੋਲੇ, ਕੈਮੀਕਲ ਸਪਰੇਅ ਤੇ ਪਾਣੀ ਦੀਆਂ, ਜ਼ਹਿਰੀਲੇ ਪਾਣੀ ਦੀਆਂ ਬੁਛਾੜਾਂ ਮਾਰੀਆਂ, ਜਿਹੜਾ ਕਿ ਵੀ ਇੰਨਾ ਕਿਸਾਨਾਂ ਮਜ਼ਦੂਰਾਂ ਤੇ ਅਤਿਆਚਾਰ ਕੀਤਾ ਵੀ ਦਿੱਲੀ ਨੂੰ ਜਾਣ ਨਹੀਂ ਦਿੱਤਾ ਗਿਆ, ਪੈਦਲ ਵੀ ਨਹੀਂ ਜਾਣ ਦਿੱਤਾ। ਤੇ ਉਧਰੋਂ ਖਨੌਰੀ ਬਾਰਡਰ ਤੇ ਜਗਜੀਤ ਸਿੰਘ ਡੱਲੇਵਾਲ ਜੀ, ਜਿਹੜਾ ਕਿ ਅੱਜ ਤੇਈਵੇਂ ਦਿਨ ਵਿੱਚ ਉਹਨਾਂ ਦੀ ਭੁੱਖ ਹੜਤਾਲ ਵੀ ਪਹੁੰਚ ਚੁੱਕੇ ਨੇ, ਪਰ ਕੇਂਦਰ ਸਰਕਾਰ ਦੇ ਬਿਲਕੁਲ ਕੰਨ ਤੇ ਜੂੰ ਨਹੀਂ ਸਰਕ ਰਹੀ। ਜਿਹੜਾ ਕਿ ਅੱਜ ਕੇਂਦਰ ਸਰਕਾਰ ਨੂੰ ਜਗਾਉਣ ਲਈ ਅੱਜ ਦਾ ਜਿਹੜਾ ਧਰਨਾ ਹੈ, ਤਿੰਨ ਘੰਟੇ ਰੇਲ ਰੋਕੂ ਧਰਨਾ ਅੱਜ ਦਿੱਤਾ ਗਿਆ ਦੋਨਾਂ ਫੋਰਮਾਂ ਦੇ ਸੱਦੇ ਉੱਤੇ। ਅਗਲੀ ਰਣਨੀਤੀ, ਪਿੰਡਾਂ ਦੇ ਵਿੱਚ ਜਿਹੜੇ ਵੀ ਬੀਜੇਪੀ ਦੇ ਆਗੂ ਪਿੰਡਾਂ 'ਚ ਆਉਣਗੇ, ਇਹਨਾਂ ਦਾ ਘਿਰਾਓ ਕੀਤਾ ਜਾਵੇਗਾ ਜੇਕਰ ਸਰਕਾਰ ਨੇ ਮੰਗਾਂ ਨਾ ਮੰਨੀਆਂ। ਤੇ ਦੂਜੀ ਜਿਹੜਾ ਵੀ ਇਹਨਾਂ ਨੇ ਕੇਂਦਰ ਸਰਕਾਰ ਨੇ ਰਾਜਾਂ ਨੂੰ ਤੜਾ ਭੇਜਿਆ ਵੀ ਪਿਛਲੇ ਅੰਦੋਲਨ ਦੌਰਾਨ ਰੱਦ ਕੀਤੇ ਤਿੰਨੇ ਖੇਤੀ ਕਾਲੇ ਕਾਨੂੰਨ, ਉਹ ਲਾਗੂ ਕਰਨ ਲਈ ਤਿਆਰ ਕੀਤਾ, ਪੱਚੀ ਨਵੰਬਰ ਤੋਂ ਰਾਜਾਂ ਨੂੰ ਸੌਂਪ ਦਿੱਤਾ ਵੀ ਤੁਸੀਂ ਇਹ ਰਾਜਾਂ 'ਚ ਲਾਗੂ ਕਰੋ, ਜਿਹੜੀਆਂ ਕਿ ਕੋਰਟ ਮੰਡੀਆਂ ਖਤਮ ਕਰਨ ਲਈ ਪੰਜਾਬ ਸਰਕਾਰ ਕੇਂਦਰ ਨਾਲ ਰਲ ਕੇ, ਜਿਹੜੀ ਕਿ ਹੁਣ ਤੱਕ ਹਰਿਆਣੇ ਦੇ ਬਾਰਡਰਾਂ ਉੱਤੇ ਬੈਠੇ ਕਿਸਾਨਾਂ ਨੂੰ ਪੰਜਾਬ ਸਰਕਾਰ ਬਿਲਕੁਲ ਚੁੱਪੀ ਧਾਰੀ ਬੈਠੀ ਹੈ। ਇਹ ਜਿੰਨੀਆਂ ਵੀ ਸਰਕਾਰਾਂ ਨੇ, ਇਹ ਕਾਰਪੋਰੇਟਰਾਂ ਦੇ ਵੱਲੇ ਅੱਗੇ ਹੱਥ ਬੰਨ੍ਹ ਕੇ ਬੈਠੀਆਂ ਹੋਈਆਂ।
ਰਾਣਾ ਰਣਵੀਰ ਸਿੰਘ, ਸੂਬਾ ਜਨਰਲ ਸਕੱਤਰ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ। ਦੇਖੋ, ਮੰਗਾਂ ਉਹੀ ਆ ਜਿਹੜੀਆਂ ਦੋ ਹਜ਼ਾਰ ਵੀਹ ਦੇ ਵਿੱਚ ਕੇਂਦਰ ਸਰਕਾਰ ਨੇ ਲਿਖਤੀ ਮੰਨਿਆ ਸੀਗਾ ਵੀ ਅਸੀਂ ਕਮੇਟੀ ਬਣਾ ਕੇ ਤੁਹਾਡੀਆਂ ਜਿਹੜੀਆਂ ਰਹਿੰਦੀਆਂ ਮੰਗਾਂ ਹੱਲ ਕਰ ਦੇਵਾਂਗੇ, ਪਰ ਉਸ ਤੋਂ ਬਾਅਦ ਆ ਕਮੇਟੀ ਦਾ ਵੀ ਨਹੀਂ ਪਤਾ ਲੱਗਾ ਤੇ ਉਹ ਸਰਕਾਰ ਦਾ ਵੀ ਨਹੀਂ ਪਤਾ ਲੱਗਾ ਵੀ ਕਿੱਥੇ ਆ। ਤੇ ਉਹ ਤੇਰਾਂ ਫਰਵਰੀ ਨੂੰ ਫੇਰ ਸਾਨੂੰ ਦੁਬਾਰਾ ਅੰਦੋਲਨ ਸ਼ੁਰੂ ਕਰਨਾ ਪਿਆ ਸੀਗਾ ਔਰ ਐਮਐਸਪੀ ਦੀ ਲੀਗਲ ਗਾਰੰਟੀ ਦਾ ਕਾਨੂੰਨ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਉਹਨੂੰ ਲਾਗੂ ਕਰਨਾ, ਕਿਸਾਨਾਂ ਮਜ਼ਦੂਰਾਂ ਦੇ ਕਰਜ਼ੇ ਤੇ ਉਵੇਂ ਲੀਕ ਮਾਰੋ, ਅਸੀਂ ਕਹਿੰਦੇ ਜਿਵੇਂ ਕਾਰਪੋਰੇਟ ਘਰਾਣਿਆਂ ਦੇ ਸੋਲਾਂ ਲੱਖ ਕਰੋੜ ਰੁਪਏ ਤੇ ਮਾਰੀ ਆ। ਇਸੇ ਤਰ੍ਹਾਂ ਲਖੀਮਪੁਰ ਖੀਰੀ ਕਾਂਡ ਦੇ ਦੋਸ਼ੀ ਅਜੇ ਮਿਸ਼ਰਾ ਟੈਣੀ ਤੇ ਉਹਦਾ ਪੁੱਤ ਅਸ਼ੀਸ਼ ਮਿਸ਼ਰਾ ਟੈਣੀ ਜਿਹੜਾ ਕਿਸਾਨਾਂ ਨੂੰ ਗੱਡੀ ਤੇ ਚੜਾ ਕੇ ਜਿਨ੍ਹਾਂ ਨੇ ਥੱਲੇ ਦੇ ਕੇ ਮਾਰਤਾ ਸੀ, ਉਹ ਉਵੇਂ ਤੁਰੇ ਫਿਰਦੇ ਆ। ਅਸੀਂ ਕਹਿੰਦੇ ਭਾਰਤ ਜਿਹੜੀ ਪੁਰਾਣੀ ਜਿਹੜਾ ਡਬਲਯੂ ਪੀ ਓ ਜਿਹੜੇ ਦੁਨੀਆ ਭਰ ਤੇ ਕਾਰਪੋਰੇਟਰ ਦਾ ਕਰਜ਼ਾ ਕਰਾ ਰਹੀ ਹੈ, ਉਹ ਤੋਂ ਭਾਰਤ ਬਾਹਰ ਆਵੇ। ਮਜ਼ਦੂਰਾਂ ਦੀਆਂ ਮੰਗਾਂ ਨਾਲ ਆ ਵੀ ਇਹਨਾਂ ਨੂੰ ਸਾਲ ਦੇ ਵਿੱਚ ਦੋ ਸੌ ਦਿਨ ਦਿਹਾੜੀ ਨਰੇਗਾ 'ਚ ਦਿਓ, ਨਾਲ ਇਹਨਾਂ ਨੂੰ ਹੈਗਾ ਵੀ ਜਿਹੜੀ ਦਿਹਾੜੀ ਆ ਉਹ ਸੱਤ ਸੌ ਰੁਪਈਆ ਪ੍ਰਤੀ ਦਿਨ ਦਿਓ, ਬੁਢਾਪਾ ਪੈਨਸ਼ਨ ਦੀਆਂ ਮੰਗਾਂ। ਇਹ ਸਾਰੀਆਂ ਮੰਗਾਂ ਨੂੰ ਲੈ ਕੇ ਤੇਰਾਂ ਫਰਵਰੀ ਤੋਂ ਬੈਠੇ। ਜਦੋਂ ਅਖੀਰੀ ਕੇਂਦਰ ਸਰਕਾਰ ਨੇ ਨਹੀਂ ਗੱਲ ਸੁਣੀ ਤਾਂ ਫਿਰ ਸਾਨੂੰ ਆ ਜਿਹੜੇ ਆ ਐਕਸ਼ਨ ਕਰਨੇ ਪਏ ਆ, ਆ ਤਾਂ ਸਾਨੂੰ ਅੱਜ ਰੇਲਾਂ ਤੇ ਆਉਣਾ ਪਿਆ। ਆ ਸਵਾਗਤ ਕੀਤਾ ਉਹਨਾਂ ਨੇ, ਬੜਾ ਵਧੀਆ ਸਵਾਗਤ ਕੀਤਾ ਉਹਨਾਂ ਨੇ, ਸਵਾਗਤ ਕੀਤਾ ਅੱਥਰੂ ਗੈਸ ਦੇ ਗੋਲਿਆਂ ਨਾਲ, ਉਹਨਾਂ ਨੇ ਸਵਾਗਤ ਕੀਤਾ ਬੁਲਟ ਗੋਲੀਆਂ ਦੇ ਨਾਲ, ਉਹਨਾਂ ਨੇ ਸਵਾਗਤ ਕੀਤਾ ਰਬੜ ਦੀਆਂ ਗੋਲੀਆਂ ਨਾਲ, ਪਾਣੀ ਦੀਆਂ ਬੁਛਾੜਾਂ ਨਾਲ ਸਵਾਗਤ ਕੀਤਾ। ਅਸੀਂ ਕਹਿੰਦੇ ਚਲੋ ਘੱਟੋ ਘੱਟ ਸਵਾਗਤ ਤਾਂ ਕੀਤਾ, ਪਰ ਆਹ ਨਾ ਕਰੋ ਵੀ ਸਾਨੂੰ ਇਹੋ ਜਿਹੀ ਤੁਸੀਂ ਇੱਥੇ ਸਰਹੱਦ ਬਣਾ ਦਿਓ ਵੀ ਸਾਨੂੰ ਲੱਗੇ ਵੀ ਤੂੰ ਦਿੱਲੀ ਇਹ ਵੱਖਰਾ ਮੁਲਕ ਆ, ਇਹ ਤੁਸੀਂ ਆਪ ਬਣਾ ਰਹੇ ਹੋ, ਅਸੀਂ ਨਹੀਂ ਬਣਾ ਰਹੇ। ਅਸੀਂ ਤਾਂ ਹੁਣ ਸੋਚਾਂਗੇ ਵੀ ਭਾਈ ਜੇ ਤੁਸੀਂ ਸਾਨੂੰ ਨਹੀਂ ਨਾਲ ਰੱਖਣਾ, ਸਾਡੀਆਂ ਨਹੀਂ ਮੰਗਾਂ ਤੁਸੀਂ ਮੰਨਣੀਆਂ, ਤੇ ਫਿਰ ਭਾਈ ਸਾਨੂੰ ਆਪਦਾ ਕੋਈ ਹੋਰ ਇੰਤਜ਼ਾਮ ਕਰਨਾ ਪਊਗਾ। ਇਹਦੇ ਨਾਲ ਤਾਂ ਜਿਹੜੀ ਪਾਕਿਸਤਾਨ ਦੀ ਸਰਹੱਦ ਆ ਉੱਥੇ ਕੰਡਿਆਲੀ ਤਾਰ ਘੱਟ ਲੱਗੀ ਆ, ਉੱਥੇ ਤਾਂ ਕੰਕਰੀਟ ਲੱਗੀ ਨਹੀਂ, ਉੱਥੇ ਤਾਂ ਅੱਥਰੂ ਗੈਸ ਦੇ ਗੋਲੇ ਵੱਜਦੇ ਨਹੀਂ, ਪਰ ਜਦੋਂ ਅਸੀਂ ਦਿੱਲੀ ਨੂੰ ਜਾਂਦੇ ਉੱਥੇ ਵੱਜਦੇ ਆ। ਇਹਦਾ ਮਤਲਬ ਆ ਵੀ ਕੇਂਦਰ ਸਰਕਾਰ ਕਿਸਾਨਾਂ ਪ੍ਰਤੀ ਬਿਲਕੁਲ ਹੀ ਸੁਹਿਰਦ ਨਹੀਂ ਹੈਗੀ। ਦੇਖੋ, ਜੋ ਡਾਕਟਰਾਂ ਦੀ ਰਿਪੋਰਟ ਆ ਰਹੀ ਹੈ ਨਾ, ਉਹਦੇ ਮੁਤਾਬਕ ਆਉਣ ਵਾਲੇ ਕਿਸੇ ਵੀ ਸਮੇਂ ਦੇ ਵਿੱਚ ਕੁਝ ਵੀ ਹੋ ਸਕਦਾ। ਤੇ ਪਰ ਅੱਜ ਤੇਈ ਦਿਨ ਹੋ ਗਏ, ਇੱਕ ਦਾਣਾ ਵੀ ਉਹਨਾਂ ਨੇ ਆਪਦੇ ਮੂੰਹ 'ਚ ਨਹੀਂ ਪਾਇਆ। ਕੇਂਦਰ ਸਰਕਾਰ ਦਾ ਜੋ ਰਵੱਈਆ ਬਹੁਤ ਮਾੜਾ। ਦੇਸ਼ ਦੇ ਨਾਗਰਿਕ ਜਿਨ੍ਹਾਂ ਨੇ ਦੇਸ਼ ਦਾ ਢਿੱਡ ਭਰਿਆ, ਜਦੋਂ ਇੰਦਰਾ ਗਾਂਧੀ ਵਰਗੀ ਪ੍ਰਾਈਮ ਮਿਨਿਸਟਰ ਅਮਰੀਕਾ ਦੇ ਅੱਗੇ ਝੋਲੀ ਅੱਡਦੀ ਸੀ, ਕਹਿੰਦੀ ਮੈਂ ਆ ਗਈ ਆ, ਮੈਨੂੰ ਖੈਰ ਪਾ ਦਿਓ, ਤੇ ਉਹ ਆਹ ਕਿਸਾਨ ਸੀ ਜਿਨ੍ਹਾਂ ਨੇ ਆ ਦਿਨ ਰਾਤ ਇੱਕ ਕਰਕੇ ਠੰਡ ਦੇ ਵਿੱਚ, ਧੁੱਪਾਂ ਦੇ ਵਿੱਚ ਤੇ ਦੇਸ਼ ਨੂੰ ਆਤਮ ਨਿਰਭਰ ਬਣਾਤਾ, ਢਿੱਡ ਭਰਤਾ। ਅੱਜ ਇਹਨਾਂ ਨੂੰ ਝੋਲੀ ਅੱਡ ਕੇ ਅਮਰੀਕਾ ਤੇ ਹੋਰ ਦੇਸ਼ਾਂ ਵਿੱਚ ਨਹੀਂ ਜਾਣਾ ਪੈਂਦਾ। ਇਹ ਅਹਿਸਾਨ ਫਰਾਮੋਸ਼ ਆ, ਅਕਿਰਤ ਘਾਣਾ ਮੋਦੀ ਹੋਣੀ, ਜਿਹੜਾ ਅੱਜ ਕਿਸਾਨਾਂ ਨੂੰ ਫਿਰ ਉਹਨਾਂ ਨੂੰ ਉਹਨਾਂ ਤੇ ਗੋਲੀਆਂ ਚਲਾ ਕੇ ਉਹਨਾਂ ਨੂੰ ਮਰਨ ਵਰਤ ਲਈ ਮਰਨ ਲਈ ਮਜਬੂਰ ਕਰ ਰਹੇ ਆ। ਦੇਖੋ, ਜੇ ਇਤਿਹਾਸ ਵੱਲ ਪਿੱਛੇ ਨਜ਼ਰ ਮਾਰੀਏ ਨਾ, ਕਦੇ ਆਹ ਧਰਤੀ ਤੇ ਪੰਜਾਬ ਦੀ ਤੇ ਬਾਰਾਂ ਮਿਸਲਾਂ ਸੀਗੀਆਂ, ਤੇ ਮਿਸਲਾਂ ਦੇ ਵਿੱਚ ਜਦੋਂ ਕਿਸੇ ਨੂੰ ਲੋੜ ਪੈਂਦੀ ਸੀ ਤੇ ਉਹ ਇੱਕ ਚਿੱਠੀ ਭੇਜਦੇ ਸੀ ਮਾੜੀ ਜਿਹੀ, ਵੀ ਭਾਈ ਸਾਡੇ ਤੇ ਹਮਲਾ ਹੋ ਗਿਆ ਤੇ ਆ ਜਾਓ, ਜਾਂ ਅਸੀਂ ਕਿਸੇ ਤੇ ਚੜ੍ਹਾਈ ਕਰਨੀ, ਆ ਜਾਓ, ਤੇ ਦੂਜੀਆਂ ਮਿਸਲਾਂ ਭੱਜੀਆਂ ਜਾਂਦੀਆਂ ਸੀ। ਤੇ ਅੱਜ ਅਸੀਂ ਬਾਰ-ਬਾਰ ਮੀਟਿੰਗਾਂ ਕਰ ਰਹੇ ਆ, ਅਸੀਂ ਸੱਦੇ ਵੀ ਦੇ ਰਹੇ ਆ, ਪਰ ਅੱਜ ਉਹ ਕਹਿੰਦੇ ਵੀ ਇਹ ਨਹੀਂ ਹੋਣਾ, ਤੁਸੀਂ ਆ ਜਿਹੜਾ ਅੰਦੋਲਨ ਇਹਨੂੰ ਖਤਮ ਕਰੋ ਤੇ ਵਾਪਸ ਆਓ, ਫੇਰ ਆਵਾਂਗੇ। ਸਿੱਖਾਂ ਦਾ ਤਾਂ ਭਾਈ ਇਤਿਹਾਸ ਰਿਹਾ ਇਹਦਾ, ਜਾਂ ਜਦੋਂ ਦੇਸ਼ ਨੂੰ ਨਾਦਰ ਸ਼ਾਹ ਸ਼ਾਹ ਅਬਦਾਲੀ ਲੁੱਟ ਕੇ ਜਾਂਦੇ ਸੀਗੇ, ਉਦੋਂ ਕਹਿੰਦੇ ਸਾਨੂੰ ਕੋਈ ਸੁਨੇਹਾ ਭੇਜਦਾ ਸੀ, ਅਸੀਂ ਆਪ ਹੀ ਉਹਨਾਂ ਦੀਆਂ ਧੀਆਂ ਭੈਣਾਂ ਛੁਡਾ ਕੇ ਵਾਪਸ ਕਰਕੇ ਆਉਂਦੇ ਰਹੇ ਆ। ਇਹ ਸਾਡਾ ਇਤਿਹਾਸ ਤੇ ਅੱਜ ਸਾਡੇ ਲੋਕ ਉਹ ਇਤਿਹਾਸ ਤੋਂ ਨਾ ਵਾਕਫ ਹੋਏ ਫਿਰਦੇ ਆ ਜਾਂ ਜਾਣ ਕੇ ਅੱਖਾਂ ਮੀਟੀ ਬੈਠੇ ਆ। ਭਾਈ ਅੱਜ ਤਾਂ ਅੱਜ ਵੀ ਖੁੱਲ੍ਹਾ ਸੱਦਾ ਦਿੰਦੇ ਆ ਵੀ ਆਓ, ਆ ਆ ਆ ਵੇਖ ਲਓ ਵੀ ਪੱਚੀ ਨਵੰਬਰ ਨੂੰ ਉਹਨਾਂ ਨੇ ਡਰਾਫਟ ਭੇਜਤੇ ਆ। ਅਸੀਂ ਦੋ ਹਜ਼ਾਰ ਇੱਕੀ ਨੂੰ ਵੀ ਕਹਿੰਦੇ ਸੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਸਾਰੀ ਵੀ ਭਾਈ ਕਾਨੂੰਨ ਨਹੀਂ ਰੱਦ ਹੋਏ, ਸਾਨੂੰ ਦੁਬਾਰਾ ਲੜਨਾ ਪੈਣਾ, ਤੇ ਦੁਬਾਰਾ ਡਰਾਫਟ ਉਹਨਾਂ ਨੇ ਭੇਜਤੇ ਆ। ਹੁਣ ਤਾਂ ਮੈਦਾਨ ਚ ਆ ਜਾਓ, ਹੁਣ ਤਾਂ ਆਪਾਂ ਨੂੰ ਲੜਨਾ ਪੈਣਾ। ਅਸੀਂ ਤਾਂ ਹੁਣ ਵੀ ਅਪੀਲ ਕਰਦੇ ਆ ਵੀ ਅਜੇ ਵੀ ਡੱਲੇ ਬੇਰਾਂ ਦਾ ਕੁਝ ਨਹੀਂ ਵਿਗੜਿਆ, ਚੱਕ ਕੇ ਝੋਲੀ ਪਾ ਲਓ। ਨਹੀਂ ਫਿਰ ਜੇ ਮਰਨ ਵਰਤ ਨਾਲ ਨਹੀਂ ਅੰਦੋਲਨ ਜਿੱਤਿਆ ਜਾਂਦਾ ਤਾਂ ਫਿਰ ਜਿਹੜਾ ਤੁਹਾਡੇ ਕੋਲ ਤਰੀਕਾ ਉਹ ਬਣਾ ਲੈਂਦੇ, ਤੇਰਾਂ ਮਹੀਨੇ ਹੈਗੇ ਆ। ਤੇ ਉਦੋਂ ਕਿੱਥੇ ਆ? ਉਦੋਂ ਦੇ ਤੁਸੀਂ ਵੇਖ ਲਓ ਜਿਹੜਾ ਤਰੀਕਾ ਤੁਹਾਡੇ ਕੋਲੇ, ਚਲੋ ਉਹ ਸ਼ੁਰੂ ਕਰ ਦਿਓ। ਜਿਹੜਾ ਜਿਹਨੂੰ ਜੋ ਜਿਹਾ ਸਮਝ ਆ ਜੇ ਇਹਨਾਂ ਸਾਡੀ ਸਮਝ ਆ ਵੀ ਡੱਲੇਵਾਲ ਸਾਹਿਬ ਦੀ ਸਮਝ ਸੀਗੇ ਵੀ ਅਸੀਂ ਮਰਨ ਵਰਤ ਰੱਖਣਾ, ਇਹਦੇ ਨਾਲ ਮਾਹੌਲ ਬਣਾਉਣਾ ਦੇਸ਼ ਦੇ ਵਿੱਚ ਲੋਕਾਂ ਨੂੰ ਲੜਾਉਣ ਵਾਸਤੇ, ਤੇ ਉਹ ਬਣ ਰਿਹਾ। ਤੇ ਜੇ ਤੁਹਾਡੇ ਕੋਲ ਕੋਈ ਵਧੀਆ ਚੀਜ਼ ਹੈਗੀ, ਤੁਸੀਂ ਆ ਜਾਓ, ਅਸੀਂ ਤੁਹਾਨੂੰ ਸੱਦਾ ਦਿੱਤਾ, ਆਓ ਬਾਈ। ਅਗਲੀ ਰਣਨੀਤੀ ਇਹ ਦੇਖੋ, ਅੰਦੋਲਨ ਜਿਹੜਾ ਇਸ ਟਾਈਮ ਤੇ ਆ, ਇਹ ਦੇਸ਼ ਦੇ ਵਿੱਚ ਪਹੁੰਚ ਚੁੱਕਾ। ਜਿਹੜਾ ਸੋਲਾਂ ਤਰੀਕ ਨੂੰ ਦੇਸ਼ ਦੇ ਵਿੱਚ ਟਰੈਕਟਰ ਮਾਰਚ ਹੋਇਆ, ਉਹਨੇ ਦੱਸਤਾ ਉਹਨੇ ਦੱਸਤਾ ਵੀ ਸਾਰੇ ਲੋਕ ਜਿਹੜੇ ਆ ਐਮਐਸਪੀ ਦੀ ਗਰੰਟੀ ਚਾਹੁੰਦੇ ਆ। ਤੇ ਅੱਜ ਵਾਲੇ ਅੰਦੋਲਨ ਨੇ ਵੀ ਦੱਸ ਦੇਣਾ ਵੀ ਪੰਜਾਬ ਦੇ ਲੋਕ ਕੀ ਚਾਹੁੰਦੇ ਆ। ਆਉਣ ਵਾਲੇ ਦਿਨਾਂ ਦੇ ਵਿੱਚ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਦੇ ਘਰਾਂ ਦੇ ਵਿੱਚੋਂ ਆਵਾਜ਼ ਨਿਕਲੂਗੀ ਵੀ ਮੋਦੀ ਪਾਸੇ ਹੋ ਜਾ, ਜਾਂ ਸਾਨੂੰ ਐਮਐਸਪੀ ਦੀ ਗਰੰਟੀ ਦੇ ਦੇ, ਤੇ ਨਹੀਂ ਤੇ ਅਸੀਂ ਹੁਣ ਖੁਦਕੁਸ਼ੀਆਂ ਨਹੀਂ ਕਰਨੀਆਂ, ਹੁਣ ਅਸੀਂ ਲੜ ਕੇ ਮਰਾਂਗੇ।